ਸ੍ਰੀ ਅਕਾਲ ਤਖਤ ਸਾਹਿਬ ਦੇ ਉਤੇ ਹਮਲਾ 1984 ਦੇ ਵਿੱਚ ਨਾ ਪਹਿਲੀ ਵਾਰੀ ਹੋਇਆ ਸੀ ਨਾ ਆਖਰੀ ਵਾਰ ਜਿੰਨਾ ਚਿਰ ਦਿੱਲੀ ਦੇ ਤਖਤ ਦੇ ਮੁਕਾਬਲੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਹੋਂਦ ਬਰਕਰਾਰ ਹੈ ਇਹ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਤਖਤ ਰੜਕਦਾ ਰਹੇਗਾ ਪਰ ਅੱਜ ਜਿਸ ਦੌਰ ਦੇ ਵਿੱਚੋਂ ਆਪਾਂ ਗੁਜ਼ਰ ਰਹੇ ਹਾਂ ਇਹ ਬਹੁਤ ਭਿਆਨਕ ਦੌਰ ਹੈ ਮੈਂ ਭਿਆਨਕ ਇਸ ਕਰਕੇ ਕਹਿ ਰਿਹਾ ਕਿਉਂਕਿ ਉਸ ਵਕਤ ਹਮਲਾ ਕੀਤਾ ਸੀ ਜਿਹੜੇ ਸਾਡੇ ਵਹਿਰੀ ਅਖਵਾਉਂਦੇ ਸੀ ਸਾਡੇ ਨਾਲ ਵੈਰ ਕੱਢਣਾ ਚਾਹੁੰਦੇ ਸੀ ਅੱਜ ਜਿਹੜਾ ਹਮਲਾ ਹੋ ਰਿਹਾ ਉਹ ਉਹਨਾਂ ਲੋਕਾਂ ਵੱਲੋਂ ਹੋ ਰਿਹਾ ਜਿਨ੍ਹਾਂ ਲੋਕਾਂ ਦੀ ਡਿਊਟੀ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਨੇ ਪਹਿਰੀਦਾਰੀ ਕਰਨ ਲਈ ਲਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀ ਮਰਿਆਦਾਵਾਂ ਦੀ ਪਰੰਪਰਾਵਾਂ ਦੀ ਰਾਖੀ ਕਰਨ ਦੀ ਜਿੰਨਾਂ ਦੀ ਡਿਊਟੀ ਲਈ ਸੀ ਉਹਨਾਂ ਵਿੱਚ ਹੀ ਕੁਝ ਪੜ੍ਹਠ ਕਰ ਚੁੱਕੇ ਨਾਉ ਸਿੱਖੀਏ ਅੱਜ ਉਹਨਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਮਰਿਆਦਾਵਾਂ ਤੇ ਪਰੰਪਰਾਵਾਂ ਦਾ ਘਾਣ ਕਰ ਰਹੇ ਨੇ ਫਰਕ ਸਿਰਫ ਇਹ ਨੇ ਕਿ ਉਹ ਤੋਪਾਂ ਤੇ ਟੈਂਕ ਲੈ ਕੇ ਆਏ ਸੀ ਦਿੱਲੀ ਤੋਂ ਤੇ ਤੋਪਾਂ ਦੇ ਗੋਲੇ ਤੇ ਬੰਦੂਕਾਂ ਦੀਆਂ ਗੋਲੀਆਂ ਦੇ ਨਾਲ ਵਾਰ ਕੀਤੇ ਸੀ ਇਹ ਨੌ ਸਿੱਖੀਏ ਟੀਵੀ ਚੈਨਲਾਂ ਦੇ ਉੱਤੇ ਬਹਿ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਅਜ਼ਮਤ ਨੂੰ ਰੋਲਣ ਦਾ ਯਤਨ ਕੰਮ ਕਰਦੇ ਨੇ ਇਹਨਾਂ ਦੇ ਜਿਹੜੇ ਸ਼ਬਦ ਹੁੰਦੇ ਆ ਉਹ ਗੋਲੀਆਂ ਹੁੰਦੀਆਂ ਨੇ ਟੀਵੀ ਚੈਨਲਾਂ ਦੇ ਉੱਤੇ ਬੈਠ ਕੇ ਜਿਹੜਾ ਇਹ ਬੋਲਦੇ ਨੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਇਹ ਲਿਖਦੇ ਨੇ ਇਹ ਇਹਨਾਂ ਦੇ ਤੀਰ ਹੁੰਦੇ ਨੇ ਦੱਸਿਆ ਗਿਆ ਨਾ ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਦੇ ਵਿੱਚ ਆਦੇਸ਼ ਕਰਕੇ ਬਣਾਈ ਜਿਹੜੀ ਕਮੇਟੀ ਹੈ ਉਹ ਗੁੰਮਰਾਹ ਕਰ ਰਹੀ ਹੈ ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਚੁਣੌਤੀ ਮੈਨੂੰ ਪਤਾ ਲੱਗਿਆ ਇੱਕ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤਹਿਤ ਬਣੀ ਹੈ ਕਮੇਟੀ ਗੈਰਕਾਨੂੰਨੀ ਹੈ ਕਿੱਡੀ ਕਮਾਲ ਦੀ ਗੱਲ ਹੈ ਸਾਡੀ ਕਾਨੂੰਨੀ ਆ ਭਾਰਤੀ ਕਾਨੂੰਨ ਤਹਿਤ ਹੈ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚ ਬਣੀ ਆ ਇਹ ਗੈਰ ਕਾਨੂੰਨੀ ਹੈ ਕਿਤੇ 허ਾਨੀ ਦੀ ਗੱਲ ਹੈ ਯਾਂ ਤਾਂ ਇਹ ਨਾ ਸਮਝ ਐ ਐਸੀਆਂ ਗੱਲਾਂ ਕਰਨ ਵਾਲੇ ਤੇ ਜਾਂ ਫਿਰ ਇਹ ਸਿੱਖ ਵਿਰੋਧੀ ਲਾਬੀ ਦੇ ਢਹੇ ਚੜ ਗਏ ਨੇ ਸਿੱਖ ਵਿਰੋਧੀ ਲਾਬੀ ਦੇ ਢਹੇ ਚੜ ਕੇ ਇਹੋ ਜੀਆਂ ਕੱਚੀਆਂ ਪੇਲੀਆਂ ਗੱਲਾਂ ਕਰ ਰਹੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾ ਮੁਤਾਬਕ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਤੇ ਪੰਜ ਸਿੰਘ ਸਹਿਬਾਨਾਂ ਵੱਲੋਂ ਜਾਰੀ ਹੁਕਮ ਜਿਹੜਾ ਹੋਇਆ ਉਸ ਮੁਤਾਬਕ ਬਣੀ ਕਮੇਟੀ ਤਾਂ ਗੈਰਕਾਨੂੰਨੀ ਹੋ ਗਈ ਉਹ ਗੁੰਮਰਾਹ ਕਰਨ ਵਾਲੀ ਹੋ ਗਈ ਇਹਨਾਂ ਦੀ ਕਾਨੂੰਨ ਮੁਤਾਬਕ ਹੋ ਗਈ ਤੇ ਸਿੱਧੇ ਰਾਹ ਪਾਉਣ ਵਾਲੀ ਵੀ ਹੋ ਗਈ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੈ ਇੱਕ ਕਿਸਮ ਦਾ ਫਰਕ ਸਿਰਫ ਇਹ ਹੈ ਕਿ 84 ਦੇ ਵਿੱਚ ਇਮਾਰਤ ਨੂੰ ਢਾਇਆ ਸੀ ਇਸ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਡੈਮੇਜ ਕਰ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਡੈਮੇਜ ਕਰ ਰਹੇ ਨੇ ਜੇ ਤੁਸੀਂ ਇਹਨਾਂ ਦੀ ਬਾਤ ਮੰਨ ਜਾਓ ਫਿਰ ਤਾਂ ਜਿੰਨਾ ਮਰਜੀ ਪੈਸਾ ਕਮਾਈ ਜਾਓ ਜਿੰਨੀ ਮਰਜੀ ਤੁਸੀਂ ਜਿਹੜੀ ਹੈ ਜ਼ਿੰਦਗੀ ਜਿਵੇਂ ਜੀ ਮਰਜੀ ਜਿਵੇਂ ਜਾਓ ਜੇ ਤੁਸੀਂ ਇਹਨਾਂ ਮੁਤਾਬਕ ਕੰਮ ਨਹੀਂ ਕਰਦੇ ਫਿਰ ਸਾਰਾ ਕੁਝ ਹੀ ਤੁਹਾਡਾ ਗਲਤ ਹੈ ਮੈਂ ਪਹਿਲਾਂ ਵੀ ਕਿਹਾ ਸੀ ਫਿਰ ਗ੍ਰਾਹੀਆਂ ਵੀ ਗਣਦੇ ਆ ਵੀ ਕਿੰਨੀਆਂ ਗ੍ਰਾਹੀਆਂ ਖਾਧੀਆਂ ਨੇ ਕਿੰਨੀਆਂ ਘੁੱਟਾਂ ਪਾਣੀ ਦੀਆਂ ਪੀਤੀਆਂ ਨੇ ਇਸ ਕਿਸਮ ਦੇ ਨੇ ਕੱਲ ਪਰਸੋਂ ਮੇਰੀ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨਾਲ ਗੱਲ ਹੋਈ ਮੈਨੂੰ ਕਹਿਣ ਲੱਗੇ ਹੁਣ ਕੀ ਹੋ ਰਿਹਾ ਹੈ ਮੇਰੇ ਬਾਰੇ ਕੀ ਸੋਚ ਚੱਲ ਰਹੀ ਹੈ ਮੈਂ ਇਹਨਾਂ ਨੂੰ ਕਿਹਾ ਜੀ ਤੁਹਾਡੀਆਂ ਸਮਾਗਮਾਂ ਦੀਆਂ ਫੋਟੋਆਂ ਖੰਗਾਲੀਆਂ ਜਾ ਰਹੀਆਂ ਨੇ ਕਹਿੰਦਾ ਉਹ ਕਹਦੇ ਹਾਸਤੇ ਖੰਗਾਲੀਆਂ ਜਾ ਰਹੀਆਂ ਮੈਂ ਕਿਹਾ ਤੁਹਾਡੀ ਫੋਟੋ ਕਿਸੇ ਬੀਬੀ ਨਾਲ ਦੱਸ ਜੇ ਕੋਈ ਸਨਮਾਨ ਲੈਂਦੇ ਦੀ ਸਨਮਾਨ ਦਿੰਦੇ ਦੀ ਜਾਣੇ ਅਸੀਂ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਸਮਾਗਮਾਂ ਦੇ ਵਿੱਚ ਉੱਥੇ ਟੀਚਰ ਪ੍ਰਿੰਸੀਪਲ ਅਕਸਰ ਸਟੇਜਾਂ ਦੇ ਉੱਤੇ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ ਉਹ ਮਾਣ ਸਨਮਾਨ ਕਰਦੇ ਨੇ ਮੈਂ ਕਿਹਾ ਜੀ ਉਹ ਤੁਹਾਡੀਆਂ ਤਸਵੀਰਾਂ ਖੰਗਾਲੀਆਂ ਜਾ ਰਹੀਆਂ ਕਿ ਕਿਸੇ ਬੀਬੀ ਨਾਲ ਕਿਸੇ ਸਮਾਗਮ ਚ ਸਰੂਪਾ ਲੈਂਦੇ ਆਂ ਦੀਆਂ ਸਰੂਪਾ ਦੇਂਦੇ ਦੀਆਂ ਤਸਵੀਰਾਂ ਦਿਸ ਜਾਣ ਕਹਿੰਦਾ ਫੇਰ ਕੀ ਕਰਨਗੇ ਮੈਂ ਕਹਾ ਫੇਰ ਜਿਹੜੀ ਭਗੌੜਿਆਂ ਦੀ ਜਿਹੜੀ ਉਹ ਟੰਗਣਾ ਮਣਾਉ ਤਾਂ ਉਹਨੂੰ ਦੇਣਗੇ ਵੀ ਹੋਣੇ ਦਾ ਜਿਹੜਾ ਲਾਭੇ ਦਾ ਕੋਈ ਇਹਦਾ ਜੋੜੇ ਦਾ ਕਨੈਕਸ਼ਨ ਆਹ ਕਰਨਗੇ ਇਸ ਕਿਸਮ ਦੀ ਆਦਤ ਹੈ ਔਰ ਪਰਸੋ ਹੀ ਅਜੀ ਉਹਨਾਂ ਨਾਲ ਗੱਲ ਹੋ ਕੇ ਏ ਟੀਸੀ ਤੇ ਉਸੇ ਦਿਨ ਸ਼ਾਮ ਨੂੰ ਮੈਨੂੰ ਫੋਨ ਆ ਗਿਆ ਕਹਿੰਦੇ ਜੀ ਇੱਕ ਬੀਬੀ ਦੇ ਨਾਲ ਟੀਵੀ ਚੈਨਲ ਦੇ ਉੱਤੇ ਤੁਹਾਡਾ ਇਥੋਂ ਹਲਕੇ ਦਾ ਲੀਡਰ ਇੰਟਰਵਿਊ ਕਰ ਰਿਆ ਸੀ ਉਹ ਕਹਿੰਦਾ ਜੀ ਮੈਂ ਗਿਆਨੀ ਰਕबीर ਸਿੰਘ ਜੀ ਦੀਆਂ ਕਵੀਆਂ ਲਿਖਣ ਲੱਗ ਗਿਆ ਪੰਜ ਪੇਜ ਪਰਤੇ ਕਿੱਡਾ ਮਹਾਨ ਕੰਮ ਕਰ ਰਹੇ ਹੈ ਗਿਆਨੀ ਰਕबीर ਸਿੰਘ ਜੀ ਦੀਆਂ ਕਵੀਆਂ ਲਿਖਣ ਲੱਗ ਗਿਆ ਉਹ ਟੀਵੀ ਚੈਨਲ ਤੇ ਜਿਹੜੀ ਇੰਟਰਵਿਊ ਕਰ ਰਹੀ ਸੀ ਨਾ ਬੀਬੀ ਉਹਨੂੰ ਕਿਹਾ ਜਾਂਦਾ ਕਿ ਮੈਂ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਦੀਆਂ ਕਵੀਆਂ ਲਿਖਣ ਲੱਗ ਗਿਆ ਜੀ ਪੰਜ ਪੇਜ ਪਰਤੇ ਐ ਸ਼ਰਮ ਨਹੀਂ ਆਉਂਦੀ ਅਸੀਂ ਤਾਂ ਧਾਰਮਿਕ ਬੰਦੇ ਆ ਸਾਡੇ ਤਾਂ ਦੋ ਵਿਰੋਧੀ ਹੋਣਗੇ ਚਾਰ ਵਿਰੋਧੀ ਹੋਣਗੇ ਜਿਨ੍ਹਾਂ ਨੂੰ ਤੁਸੀਂ ਪੁੱਛ ਕੇ ਪੰਜ ਪੇਜ ਲਿਖਤੇ ਤੁਸੀਂ ਤਾਂ ਸਿਆਸੀ ਲੋਕ ਹੋ ਤੁਹਾਡੇ ਤਾਂ ਹਜ਼ਾਰਾਂ ਵਿਰੋਧੀ ਨੇ ਤੇ ਜੇ ਅਸੀਂ ਲਿਖਣ ਲੱਗ ਗਏ ਤਾਂ ਪੰਜ ਕਿਤਾਬਾਂ ਲਿਖ ਦਿਆਂਗੇ ਕਿ ਚੇਤੇ ਰੱਖਿਓ ਜੇ ਤੁਹਾਡੇ ਕਾਲੇ ਲੇਖਨ ਦੀਆਂ ਪੰਜ ਕਿਤਾਬਾਂ ਲਿਖ ਦਿਆਂਗੇ ਜੇ ਅਸੀਂ ਲਿਖਣ ਲੱਗ ਗਏ ਤਾਂ ਕਹਿੰਦਾ ਜੀ ਪੰਜ ਪੇਜ ਭਰਤੇ ਮੈਂ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਨਾ ਹੈ ਜੇ ਕਿਸੇ ਵਿਰੋਧੀ ਦੀ ਕਰਦਾਰ ਕਸ਼ੀ ਕਰਾਉਣੀ ਹੋਏ ਨਾ ਉਹ ਨੁਕਸਾਨਕ ਸਲੱਭਣੇ ਹੋ ਤੇ ਠੇਕਾ ਦੇ ਦਿਓ ਜਿਉ ਉਹਨੂੰ ਕੋ ਥੋੜੇ ਬੋਧੇ ਪੈਸੇ ਲਊਗਾ ਸੋਰਸ ਵੀ ਨਹੀਂ ਦੇਣੇ ਪੈਣੇ ਸੋਰਸ ਵੀ ਉਹਨੇ ਆਪੇ ਲੱਭ ਲੈਣੇ ਆ ਤੁਹਾਡੀ ਸੋਸ਼ਲ ਮੀਡੀਆ ਤੋਂ ਤੁਹਾਡੀ ਫੇਸਬੁੱਕ ਤੋਂ ਆਪੇ ਸੋਸ਼ਲ ਲੱਭ ਲੈਣੇ ਆਉਣੇ ਸੋਰਸਸ ਤੇ ਤੁਹਾਡੇ ਵੈਰੀ ਦੀਆਂ ਕਮੀਆਂ ਲਿਖ ਕੇ ਨਾ 5-4 ਪੇਜਾਂ ਚ ਤੁਹਾਨੂੰ ਦੇ ਦਊਗਾ ਤੁਹਾਡੇ ਕੰਮ ਆ ਜਾਣਗੀਆਂ ਕੈਸੀਆਂ ਹਰਕਤਾਂ ਕਰ ਰਹੇ ਹੋ ਯਾਰ ਸਿਆਣੇ ਬਿਆਣੇ ਬੰਦਿਆਂ ਤੁਹਾਡੇ ਚਿੱਟੀਆਂ ਧਾੜੀਆਂ ਨੇ ਤੁਸੀਂ ਆਪਣੇ ਆਪ ਨੂੰ ਵੱਡੇ ਲੀਡਰ ਅਖਵਾਉਨੇ ਹੋ ਅਜ ਜਥੇਦਾਰਾਂ ਨੇ ਕਮੀਆਂ ਲਿਖਣਾ ਹੀ ਕਿ ਤੁਹਾਡਾ ਕੰਮ ਰਹਿ ਗਿਆ ਕਮੀਆਂ ਦਾ ਕੋਈ ਰੱਬ ਦੀਆਂ ਲਿਖਣ ਲੱਗ ਜੇ ਤੇ ਰੱਬ ਚ ਨੁਕਸ ਕੱਢ ਦਿੰਦੇ ਨੇ ਲੋਕ ਅਜ ਤਾਂ ਫੇਰ ਬੰਦੇ ਆ ਇਸ ਕਰਕੇ ਇਹ ਜਿਹੜੇ ਲੋਕ ਨੇ ਇਹ ਨਾ ਸਮਝ ਲੋਕ ਨੇ ਇਹ ਨਾ ਸਿੱਖੀਏ ਲੋਕ ਨੇ ਤੇ ਜਾਂ ਫਿਰ ਇਹ ਸਿੱਖ ਵਿਰੋਧੀ ਜਿਹੜਾ ਸਾਡਾ ਲਾਣਾ ਤੁਰਿਆ ਫਿਰਦਾ ਨਾ ਜਿਹੜਾ ਸਾਨੂੰ ਮਾਰਨਾ ਚਾਹੁੰਦਾ ਸਾਨੂੰ ਖਤਮ ਕਰਨਾ ਚਾਹੁੰਦਾ ਇਹ ਉਹਨਾਂ ਦੇ ਟਹਿੇ ਚੜ ਚੁੱਕੇ ਨੇ ਜਿਹੜੀ ਮੇਰੀ ਵੀ ਇਹਨਾਂ ਦੀ ਕਰਦਾਰ ਪੂਸ਼ੀ ਕੀਤੀ ਜੋ ਇਹਨਾਂ ਨੇ ਕੀਤਾ ਉਹ ਸਾਰਾ ਦਾ ਸਾਰਾ ਸਿੱਖ ਵਿਰੋਧੀਆਂ ਨੇ ਆਪਣੇ ਪੇਜਾਂ ਤੋਂ ਉਛਾਲਿਆ ਸਿੱਖ ਵਿਰੋਧੀਆਂ ਨੇ ਆਪਣੇ ਪੇਜਾਂ ਤੋਂ ਉਛਾਲਿਆ ਔਰ ਉਹਨਾਂ ਨੂੰ ਉਛਾਲਣ ਦਾ ਮੌਕਾ ਕਿਹਨੇ ਦਿੱਤਾ ਇਹਨਾਂ ਨੇ ਦਿੱਤਾ ਇਹਨਾਂ ਨੇ ਦਿੱਤਾ ਜਦੋਂ ਮੈਂ ਸ੍ਰੀ ਅਕਾਲ ਤਖਤ ਦਮਦਮਾ ਸਾਹਿਬ ਦਾ ਜਹੇਦਾਰ ਲੱਗਿਆ ਉਦੋਂ ਵੀ ਠੀਕ ਸੀ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਹੇਦਾਰ ਲੱਗਿਆ ਉਦੋਂ ਵੀ ਠੀਕ ਸੀ ਮੈਂ 5 ਸਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਬਤੌਰ ਜਥੇਦਾਰ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੇ 'ਚ ਕੋਈ ਨੁਕਸ ਨਹੀਂ ਸੀ 8 ਸਾਲ ਮੈਂ ਤੱਕ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਕਰ ਲਈ ਉਦੋਂ ਵੀ ਮੈਂ ਦੁੱਧ ਧੋਤਾ ਸੀ ਮੇਰੀਆਂ ਤਰੀਫਾਂ ਕਰਦੇ ਨਹੀਂ ਸੀ ਥੱਕਦੇ 2 ਦਸੰਬਰ ਤੋਂ ਬਾਅਦ ਐਸਾ ਕੀ ਹੋ ਗਿਆ ਕਿ ਮੇਰੇ 'ਚ ਨੁਕਸ ਹੀ ਨੁਕਸ ਨੁਕਸ ਹੀ ਨੁਕਸ ਨੁਕਸ ਹੀ ਨੁਕਸ ਦੇਖਣ ਲੱਗ ਪਏ ਹੈ ਨਾ ਹੈਰਾਨੀ ਦੀ ਗੱਲ ਇਹ ਕਮਾਲ ਦੀਆਂ ਗੱਲਾਂ ਨੇ ਜਿਆਦਾ ਇਹ ਖੁਦ ਬੁੱਧੂ ਨੇ ਤੇ ਜਾਂ ਫਿਰ ਦੁਨੀਆ ਨੂੰ ਬੁੱਧੂ ਸਮਝਦੇ ਨੇ ਵੀ ਸਾਡੇ ਚਾਂਸੇ ਚ ਲੋਕ ਆ ਜਾਣਗੇ ਤੇ ਸਾਡੀਆਂ ਗੱਲਾਂ ਮੰਨੀਆਂ ਜਾਣਗੀਆਂ ਮੇਰੇ ਤੋਂ ਪਹਿਲਾਂ ਮਾਨਜੋਗ ਛੋਟੇਪੁਰ ਸਾਹਿਬ ਨੇ ਵੀ ਅਪੀਲ ਕੀਤੀ ਹੈ ਮੈਂ ਫੇਰ ਕਹਦਿਆਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਬਣੀ ਹੋਈ ਪੰਜ ਮੈਂਬਰੀ ਕਮੇਟੀ ਮੈਂ ਉਹਨਾਂ ਦੀ ਤਾਰੀਫ ਕਰਦਾ ਕੱਲ ਵੀ ਮੈਂ ਬੋਲਿਆ ਪਟਿਆਲੇ ਦੇ ਵਿੱਚ ਇਹ ਪੰਜੇ ਜਿਹੜੇ ਨੇ ਉਹ ਧਨਤਾ ਦੇ ਯੋਗ ਨੇ ਇੱਕ ਭਾਈ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਬੇਟੀ ਜਿਹੜੀ ਹੈ ਉਸ ਪੰਜ ਮੈਂਬਰੀ ਕਮੇਟੀ ਚ ਮੈਂਬਰ ਹੈ ਔਰ ਮੈਨੂੰ ਅੱਜ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਅਸੀਂ ਇਹਨਾਂ ਦਾ ਨਾਮ ਲਿਖਿਆ ਮੈਂ ਹੀ ਲਿਖਿਆ ਸੀ ਹੱਥ ਨਾਲ ਅੱਜ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਨਾਂ ਲਿਖ ਰਿਹਾ ਸੀ ਤੇ ਬਿਲਕੁਲ ਸਹੀ ਲਿਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹ ਸਾਡੀ ਭੈਣ ਸੇਵਾ ਨਿਭਾਰੀ ਹੈ ਔਰ ਜائیں ਜਾਣਦੀ ਹੈ ਜਾਂ ਅਕਾਲ ਪੁਰਖ ਜਾਣਦਾ ਹੈ ਜਾਂ ਥੋੜਾ ਬਹੁਤ ਅਸੀਂ ਜਾਣਦੇ ਹਾਂ ਕਿ ਇਹਨਾਂ ਦੇ ਕਿੰਨਾ ਦਬਾ ਪਿਆ ਪਰ ਫਿਰ ਵੀ ਇਹ ਸਾਡੀ ਭੈਣ ਡੱਡੀ ਰਹੀ ਐ ਅੜੀ ਰਹੀ ਐ ਔਰ ਵਾਕਈ ਇਹਨੇ ਸਾਬਤ ਕਰ ਦਿੱਤਾ ਕਿ ਇਹ ਸ਼ਹੀਦ ਪਰਿਵਾਰ ਦੀ ਜਿਹੜੀ ਆ ਉਹ ਬੇਟੀ ਐ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਸੇਵਾਵਾਂ ਦੇਣ ਦੇ ਬਾਵਜੂਦ ਇਹਦਾ ਅਡੋਲ ਰਹਿਣਾ ਇਹਦਾ ਅਡਿੱਲ ਰਹਿਣਾ ਇਹਦਾ ਅਡੇਗ ਰਹਿਣਾ ਸਾਡੇ ਮਨ ਚ ਇਹਨਾਂ ਪ੍ਰਤੀ ਸਤਿਕਾਰ ਦੀ ਭਾਵਨਾ ਪੈਦਾ ਕਰ ਦਿਆ ਔਰ ਬਾਕੀ ਜਿਹੜੇ ਇਹਨਾਂ ਦੇ ਨਾਲ ਚਾਰ ਮੈਂਬਰ ਨੇ ਉਹਨਾਂ ਨੂੰ ਵੀ ਜਿਹੜਾ ਨਮਨ ਕਰਨ ਨੂੰ ਦਿਲ ਕਰਦਾ ਕਿ ਉਹ ਅੜੇ ਨੇ ਉਹ ਡਰੇ ਨਹੀਂ ਐ ਨਹੀਂ ਦਬਾ ਉਹਨਾਂ ਦੇ ਵੀ ਪਿਆ ਹੋਣਾ ਪਰ ਦਬਾਅ ਬਹਿਣ ਦੇ باوجود ਉਹ ਅੜੇ ਰਹੇ ਆ ਉਹ ਡਟੇ ਰਹੇ ਆ ਤੇ ਸਾਡਾ ਹੁਣ ਫਰਜ਼ ਬਣਦਾ ਹੈ ਕਿ ਜਦੋਂ ਸਾਡੇ ਚਾਹਣਗੇ ਨਾ ਉਹ ਵੀ ਆਓ ਭਾਈ ਆਪਾਂ ਸ਼ਰਮਣੀ ਅਕਾਲੀ ਦਲ ਦੇ ਕਾਫਲੇ ਦਾ ਹਿੱਸਾ ਬਣੀਏ ਤੇ ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਸਨਮਾਨ ਕਰਨਾ ਹੈ ਅਦਬ ਕਰਨਾ ਉਹਨਾਂ ਦਾ ਤਾਂ ਕਿ ਉਹਨਾਂ ਨੂੰ ਮਾਣ ਮਹਿਸੂਸ ਹੋਵੇ ਵੀ ਜੇ ਅਸੀਂ ਪੰਥ ਲਈ ਖੜੇ ਆ ਤੇ ਪੰਥ ਸਾਡੇ ਲਈ ਖੜਿਆ ਤੇ ਫਿਰ ਅਸੀਂ ਉਹਨਾਂ ਦੇ ਕਾਫਲੇ ਦਾ ਹਿੱਸਾ ਬੰਨਣਾ ਹੈ ਪਹਿਲਾਂ ਸਤਿਕਾਰ ਕਰਨਾ ਹੈ ਫਿਰ ਅਸੀਂ ਉਹਨਾਂ ਦੇ ਕਾਫਲੇ ਦਾ ਜਿਹੜਾ ਉਹ ਹਿੱਸਾ ਬੰਨਣਾ ਇਹ ਤਾਂ ਕਹਿੰਦੇ ਆ ਨਾ ਸਾਡੀ 30 ਲੱਖ ਹੋ ਗਈ ਸਾਡੀ 35 ਲੱਖ ਹੋ ਗਈ ਔਰ ਬਿਨਾ ਆਧਾਰ ਕਾਰਡ ਤੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮੇ ਚ ਸਪਸ਼ਟ ਲਿਖਿਆ ਕਿ ਆਧਾਰ ਕਾਰਡ ਨੰਬਰ ਹੋਣਾ ਚਾਹੀਦਾ ਹੈ ਬੋਕਸ ਨਹੀਂ ਹੋਣੀ ਚਾਹੀਦੀ ਭਰਤੀ ਇਹਨਾਂ ਨੇ ਕੋਈ ਆਧਾਰ ਕਾਰਡ ਨਹੀਂ ਜਿਹੜਾ ਉਹ ਦਿੱਤਾ ਤੇ ਮਤਲਬ ਸਾਰੀ ਬੋਕਸ ਹੀ ਹੈ ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਆਉਣੀ ਆ ਉਹਨੇ ਆਧਾਰ ਕਾਰਡ ਨੰਬਰ ਵੀ ਜਿਹੜਾ ਉਹ ਮੈਂਸ਼ਨ ਕਰਨਾ ਔਰ ਅਸੀਂ ਐਡੀ ਵੱਡੀ ਗਿਣਤੀ ਚ ਮੈਂਬਰ ਬਣਨਾ ਐਡੀ ਵੱਡੀ ਗਿਣਤੀ ਚ ਮੈਂਬਰ ਬਣਨਾ ਕਿ ਜੋ ਮਹਾਰਾਸ਼ਟਰ ਦੇ ਵਿੱਚ ਉਹ ਸ਼ਿਵ ਸੈਨਾ ਨਾਲ ਹੋਇਆ ਸੀ ਨਾ ਆਪਾਂ ਉਹੀ ਕਰਾਂਗੇ ਇਹਨਾਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਡਰਾਉਣ ਵਾਸਤੇ ਟੀਵੀ ਚੈਨਲਾਂ ਦੇ ਉੱਤੇ ਦਿਖਾ ਦਿਖਾ ਕੇ ਅਸਤੀਫੇ ਦਿੱਤੇ ਸੀ ਸ੍ਰੀ ਅਕਾਲ ਤਖਸਾਲ ਸਾਹਿਬ ਨੇ ਕਹਿੰਨਾ ਦੇ ਅਸਤੀਫੇ ਪ੍ਰਵਾਨ ਕਰੋ ਜਦੋਂ ਸ੍ਰੀ ਅਕਾਲ ਤਖਸਾਲ ਸਾਹਿਬ ਨੇ ਕਹਿੰਨਾ ਦੇ ਅਸਤੀਫੇ ਪ੍ਰਵਾਨ ਕਰੋ ਫਿਰ ਖੁੱਡਾਂ 'ਚ ਵੜ ਗਏ ਕੋਈ ਗੱਲ ਨਹੀਂ ਵਕਤ ਆਊਗਾ ਤੁਹਾਨੂੰ ਧੂ ਕੇ ਬਾਹਰ ਕੱਢਾਂਗੇ ਅਸੀਂ ਅਕਾਲੀ ਦਲ ਚੋਂ ਇਥੇ ਤੇ ਰੱਖਿਓ ਜੇ ਗੱਲ ਇਸ ਸ੍ਰੀ ਅਕਾਲ ਤਖਸਾਲ ਦਾ ਹੁਕਮਨਾਮਾ ਔਰ ਪੰਥ ਜੜਾਏ ਹੁਕਮਨਾਮੇ ਨੂੰ ਮੰਨੇਗਾ ਔਰ ਮਨਾਏਗਾ ਵੀ ਸਾਧ ਸੰਗਤ ਜੀ ਅਸੀਂ ਵੱਧ ਤੋਂ ਵੱਧ ਸ਼ਰੋਮਣੀਆਂ ਆਕਾਲੀ ਦਲ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚ ਪੁਨਰ ਸਰਜੀਤ ਹੋਣ ਜਾ ਰਿਹਾ ਅਸੀਂ ਉਹਦਾ ਹਿੱਸਾ ਬਣਨਾ ਹੈ ਵੱਧ ਤੋਂ ਵੱਧ ਗਿਣਤੀ ਚ ਵੱਡੀ ਗਿਣਤੀ ਚ ਇਹ ਜਿਹੜਾ ਆਪਣੇ ਆਪ ਨੂੰ ਮਾਨਤਾ ਪ੍ਰਾਪਤ ਦੱਸਦਾ ਹੈ ਇਹ ਚੱਕੀ ਫਿਰੇ ਮਾਨਤਾ ਬੱਟੀ ਫਿਰੇ ਮਾਨਤਾ ਦੀ ਬੱਟੀ ਕੋਈ ਨਹੀਂ ਜੇ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚ ਬਣਨ ਵਾਲੇ ਪੁਨਰਸਰਜੀਤ ਹੋਣ ਵਾਲੇ ਅਕਾਲੀ ਦਲ ਨੂੰ ਮਾਨਤਾ ਦੀ ਲੋੜ ਪਾਉਗੀ ਨਾ ਲੈ ਲਾਂਗੇ ਅਸੀਂ ਵੀ ਅਜੇ ਸਾਨੂੰ ਲੋੜ ਨਹੀਂ ਹੈ ਜਦੋਂ ਲੋੜ ਪਾਉਗੀ ਦੇਖ ਲਾਂਗੇ ਇਸ ਕਰਕੇ ਸਾਥ ਸੰਗਤ ਜੀ ਆਪਾਂ ਵੱਧ ਤੋਂ ਵੱਧ ਕਾਫਲੇ ਬਣਾ ਕੇ ਤੁਰਨਾ ਹੈ ਔਰ ਅਸੀਂ ਸਾਥ ਦੇਣੇ ਤਾਂ ਕਿ ਸਾਡੀ ਰਾਸੀ ਹੋਂਦ ਜਿਹੜੀ ਹੈ ਪੰਜਾਬ ਦੇ ਵਿੱਚ ਮਜ਼ਬੂਤ ਹੋ ਸਕੇ ਔਰ ਸਾਡੇ ਹੱਕ ਜਿਹੜੇ ਹੈ ਪੰਜਾਬ ਦੇ ਵਿੱਚ ਸਾਡੇ ਸੁਰੱਖਿਅਤ ਰਹਿ ਸਕਣ ਮੈਂ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਦਾ ਇਹਨਾਂ ਦੇ ਸੁਪੁੱਤਰ ਦਾ ਤੇ ਜਿੰਨੇ ਵੀ ਸਹਿਯੋਗੀ ਜਿਨ੍ਹਾਂ ਨੇ ਸਾਰੇ ਅਰੇਂਜਮੈਂਟ ਕੀਤੇ ਨੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਹਾਂ